ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਉਣੇ ਆ। ਇੱਕ ਆ ਬੱਚੇ ਵਾਲੀ ਗਾਂ ਤੁਹਾਨੂੰ ਵਿਖਾਵਾਂਗੇ, ਇੱਕ ਆ ਤੋਕੜ ਗੱਭਣ ਝੋਟੀ ਤੁਹਾਨੂੰ ਚੈੱਕ ਪਾਸ ਤੁਹਾਨੂੰ ਦਿਖਾਉਣੀ। ਬਾਕੀ ਇਹ ਆ ਵੀ ਸੂਈਆਂ ਵਾ ਦੋਵੇਂ, ਆਪਣੇ ਦੁੱਧ ਦੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਵਿਕ ਗਿਆ ਮਾਲ ਕੱਲ੍ਹ ਵਾਲਾ ਫਿਰ?
ਠੀਕ ਆ ਮਾਲ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
9816965751।
ਠੀਕ ਹੈ।
ਹਾਂਜੀ।
ਸ਼ੁਰੂਆਤ ਪਹਿਲਾਂ ਤੋਕੜ ਗੱਭਣ ਤੋਂ ਕਰ ਲਈਏ। ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਈ 6 ਮਹੀਨੇ ਚੈੱਕ ਪਾਸ ਜੇ।
ਅੱਛਾ, ਤੇ ਦੁੱਧ?
4 ਕਿਲੋ ਹੋਊਗਾ ਜੀ। ਦੁੱਧ ਕੋਲ 6 ਕਿਲੋ ਸੀ।
ਅੱਛਾ।
ਇਹਨੂੰ ਮੂੰਹ ਖੋਰ ਦੇ ਟੀਕੇ ਲਵਾਏ ਉਹਨਾਂ ਨੇ। ਅੱਛਾ। ਉਹਦੇ ਨਾਲ ਘਟੀ ਜੇ ਮੂੰਹ ਖੋਰ ਦੇ ਟੀਕਿਆਂ ਨਾਲ।
ਠੀਕ ਹੈ।
ਹਾਂ, ਦੁੱਧ 6 ਕਿਲੋ, ਪਰ ਮੂੰਹ ਖੋਰ ਦੇ ਟੀਕੇ ਲਵਾਏ।
ਜਿਹੜੇ ਡਾਕਟਰ ਪਿੰਡਾਂ 'ਚ ਲਾ ਕੇ ਜਾਂਦੇ ਆ, ਹਨਾ?
ਹਾਂ, ਫਿਰ ਦੱਸਿਆ ਚੰਗਾ ਕਿ ਉਹਨਾਂ ਟੀਕਾ ਲਵਾਤਾ, ਹੁਣ ਮੇਰੇ ਲਈ ਕੋਈ ਲਵਾਵੇ ਨਾ, ਕਈ ਵਾਰ ਲੈ ਕੇ ਖੜ ਕੇ ਲਵਾਉਂਦੇ ਆ।
ਹਾਂਜੀ ਹਾਂਜੀ।
ਟੀਕਾ ਲਵਾਤਾ ਉਹਨਾਂ ਨੇ, ਠੰਡਾ ਟੀਕਾ ਲਵਾਤਾ ਨਾਲ।
ਠੀਕ ਆ।
ਹਾਂ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
6 ਮਹੀਨੇ ਚੈੱਕ ਪਾਸ। ਸੱਜਰ ਦੇ ਭਾਜੀ ਨੇ ਐਵੇਂ ਕਹਿ ਦਈਏ, ਆਪਾਂ ਝੂਠ ਮਾਰੀਏ, ਨੇ ਇੰਨਾ ਦਿੱਤਾ, ਉਹਨਾਂ ਦਿੱਤਾ 13 ਕਿਲੋ, 14 ਕਿਲੋ ਭਰਿਆ, 13 14।
ਬਾਕੀ ਇਹ ਆ ਵੀ ਥੱਲਿਓਂ ਸਫਾਈ ਜਿਹਾ।
ਹਾਂ ਭਾਈ, ਚੋਣ ਬੜੀ ਪੋਲੀ ਜੇ।
ਜਿੱਦਣ ਤਿਆਰ ਹੋਈ
ਵਰਗੀ ਪੋਲੀ ਆ, ਪੂਰੀ ਬਣਦੀ ਹੈ ਤੇ।
ਚੰਗੀ ਤਿਆਰ ਹੋਣੀ ਆ। ਤੋਰੋ ਫਿਰ ਇੱਕ ਵਾਰੀ ਨਾ। ਥੋੜਾ ਡਰਦੀ ਡਰਦੀ ਜੀ ਆ। ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ ਬਿਲਕੁਲ ਇੱਕੋ ਜਿਹਾ ਹਵਾਨਾ ਹੈ।
ਤੇ ਤੂੰ ਦਿੱਤਾ ਮੈਂ ਰਾਤੀ ਨੂੰ ਨਾਲ। ਇਹ ਜੀ ਭਾਈ ਲੱਸੀ ਹੈ, ਪਲੀ ਪੁਲੀ ਵੇਲੋ। ਸ਼ਹਿਰੋਂ ਡੇਅਰੀ ਚੋਂ ਆਈ ਮੱਝ।
ਅੱਛਾ।
ਵੇਲੋ ਲਾਲ ਜਿਹਾ ਰੰਗ ਤਾਈਓ ਹੋਇਆ।
ਤਾਈਓ ਅੰਦਰ ਦੀ ਮੱਝ ਆ।
ਇਹ ਨਾ ਪਿੰਡ ਚੋਂ ਆਈ, ਡੇਅਰੀ ਚੋਂ ਆਈ, ਸ਼ਹਿਰ ਚੋਂ ਡੇਅਰੀ ਚੋਂ ਆਈ ਮੱਝ।
ਠੀਕ ਹੈ।
ਹਾਂ, ਤੁਹਾਨੂੰ ਪਤਾ ਮਾਲ ਉਹ ਡੇਅਰੀਆਂ ਦੇ ਸੱਜਰ ਗੱਭਣ ਬਸ ਸੂਈਆਂ ਤਾਜ਼ੀਆਂ ਪਾਉਂਦੇ ਉਹ।
ਹਾਂਜੀ ਹਾਂਜੀ।
ਵੇਖੋ ਅਗਲੇ ਮੇਰੇ ਕੈਮਰਾ ਨੂੰ ਬਾਹਰੋਂ ਥਣਾ।
ਬਾਕੀ ਗੋਲ ਸਿੰਗ ਦੀ ਝੋਟੀ ਆ ਤੇ ਥਣ ਇਹਦੇ ਦੇਖ ਸਕਦੇ ਆ, ਥੋੜਾ ਡਰਦੀ ਡਰਦੀ ਜੀ ਆ। ਚਲੋ ਲੈ ਜਾ। ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ, ਥਣਾਂ ਦਾ ਸਾਈਜ਼ ਕਿਆ। ਥੋੜੀ ਉਧਰ ਨੂੰ ਕਰਿਓ ਵੀਰ ਜੀ। ਹਾਂ, ਦੇਖ ਸਕਦੇ ਜੀ, ਦੂਰ ਦੂਰ ਜਿਹੜਾ ਥਣ ਆ।
ਭਾਜੀ, ਪਹਿਲਾ ਸੂਆ ਚੰਗੀ ਦੁੱਧ 13-14 ਕਿਲੋ ਕਿਹੜਾ ਝੋਟੀ ਚ ਅਗਲੇ ਹੁਣ ਚੰਗੀ ਬਣੂ ਝੋਟੀ ਫੇਰ।
ਠੀਕ ਹੈ।
ਕੱਦ ਕਾਠ ਵੀ ਚੰਗਾ ਨਹੀਂ, ਛੋਟੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਦਾ 66,000 ਰੁਪਇਆ ਜੀ।
66,000। ਕਿੰਨੇ ਦੀ ਦੇ ਦਈਏ?
ਹਾਂ ਨਾ, 65,000 ਦੀ ਭਾਈ ਕੱਟੀ ਦੇਵਾਂਗੇ।
ਹੋਰ ਕਰ ਦੋਗੇ ਮੌਕੇ ਤੇ ਮਾਣ ਤਾਣ?
ਮੌਕੇ ਤੇ 5-700 ਕਰ ਦਾਂਗੇ।
ਚਲੋ ਕੋਈ ਫੋਨ ਲਾਊਗਾ ਤੇ ਆਪੇ ਹੋ ਜਾਊਗਾ।
ਬਾਕੀ ਝੋਟੀ ਭਾਈ ਚੰਗੀ ਹੈ, ਸ਼ਹਿਰੋਂ ਡੇਅਰੀਆਂ ਵਾਲੇ ਤੁਹਾਨੂੰ ਪਤਾ ਮਾੜਾ ਮਾਲ ਨਹੀਂ ਰੱਖਦੇ ਹੁੰਦੇ।
ਹਾਂਜੀ ਹਾਂਜੀ। ਚੈੱਕ ਪਾਸ ਕਿੰਨੇ ਚਿਰ ਦੀ ਆ?
6 ਮਹੀਨੇ ਭਾਜੀ।
6 ਮਹੀਨੇ ਦੀ ਚੈੱਕ ਪਾਸ ਆ। ਤੇ ਬਾਕੀ ਆ
ਡੇਅਰੀਆਂ ਤੁਹਾਨੂੰ ਪਤਾ ਚੰਗਾ ਮਾਲ ਆ ਤੇ ਮਾੜਾ ਮਾਲ ਨਹੀਂ ਡੇਅਰੀਆਂ ਦਾ, ਡੇਅਰੀਆਂ 10 8,000 ਤੱਕ ਲੈਂਦੇ ਨਹੀਂ ਤੁਹਾਨੂੰ ਪਤਾ।
ਹਾਂਜੀ ਹਾਂਜੀ। ਤੇ ਆਹ ਗਾਂ ਸੂਈ ਸਵਾਈ ਆ?
ਇਹ ਸੂਈ ਜੋ ਜਿਹਨੂੰ ਕੋਈ 10 12 ਹੋ ਗਈ ਸੂਈ।
ਠੀਕ ਆ।
ਇਹਦੇ ਕੋਲ ਦੁੱਧ 12 ਕਿਲੋ।
ਇਹ ਮਗਰਲਾ ਥਣ ਨਹੀਂ ਹੈਗਾ ਇਹਦਾ ਇੱਕ?
ਜਮਾਂਦਰੂ ਤਿਲ ਜੇ।
ਅੱਛਾ।
ਪਰ ਚੋਣ ਦਾ ਮਜ਼ਾ ਇਹਨਾਂ ਦਾ, ਤੁਹਾਨੂੰ ਚਵਾਈ ਕਰਾ ਦੇਣ ਜੀ।
ਠੀਕ ਹੈ, ਤੋਰੋ ਫਿਰ ਇਹਨੂੰ।
ਭਾਜੀ ਜਿਹੜਾ ਖੜੂਗਾ ਕਿਤੇ ਦੁੱਧ ਕੋਈ ਇਹ ਕੋਈ ਦੁੱਧ 16 15 16 ਕਿਲੋ ਜੀ।
ਅੱਛਾ।
ਤੁਹਾਨੂੰ ਮੈਂ ਮੂੰਹ ਬੋਲ ਠੀਕ ਹੈ, ਘੱਟੋ ਤੋਂ ਘੱਟ ਤੁਹਾਨੂੰ ਪਤਾ। ਵੱਡੀ ਗਾਂ ਦੇ ਵੇਖੋ। ਲਿਆ ਬੱਚਾ ਓਏ। ਛੱਡ ਬੱਚਾ। ਬਾਦੀ ਦਾ ਵੱਛੀ ਭਾਜੀ।
ਕੀ ਜੇ ਮਗਰ ਇਹਦੇ? ਮਗਰ ਇਹਦੇ ਵੱਛੀ ਆ।
ਚਲਾ ਦੀ ਮੜੀ ਮੱਖੀ ਉੱਡੀ।
ਤੇ ਰੱਸੀ ਰੁੱਸੀ ਨਹੀਂ ਪਾਉਣੀ ਕੋਈ?
ਨਾ ਵੀਰ ਜੀ, ਰੱਸੀ ਹੈ ਸ਼ਾਹੀ ਅੱਜ ਦਾ ਵੇਖੋ।
ਅੱਛਾ।
ਰੱਸੀ ਰੁੱਸੀ ਤੇ ਬਣਾਈ ਹੈ।
ਬਾਕੀ ਇਹ ਆ ਵੀ ਚਲੋ ਜੇ ਕਿਸੇ ਵੀਰ ਨੇ ਪਾਉਣੀ ਤੇ ਪਾ ਵੀ ਲਵੇ, ਮੱਖੀ ਮੁੱਖੀ ਹੁੰਦੀ ਇਹਨਾਂ ਦਿਨਾਂ 'ਚ।
ਹਾਂਜੀ,
ਥਣ ਇਹਦੇ ਤਿੰਨ ਹੀ ਆ।
ਮਗਲੇ ਸਾਡੀ ਨਾਲ ਚਵਾਈ ਕਰਦੀ ਥੋੜੀ ਬਹੁਤ। ਲਾ ਲਓ, ਇਦਾਂ ਲਾ ਲਓ।
ਬਾਕੀ ਇਹ ਆ ਵੀ ਹੈਗੀ ਸੀਲਸ ਲੱਗ ਗਿਆ
ਭਾਈ ਦੁੱਧ ਦੀ ਮੱਝਾਂ ਵਿੱਚ ਚਿੱਟਾ ਜਿਹੜਾ।
ਤੇ ਜਿੱਥੇ ਕਰੀ ਖਲੋ ਗਈ ਉੱਥੇ ਖਲੋ ਗਈ।
ਹੋਇਆ ਮੱਖੀ ਬੜੀ ਵਧੀਆ ਹੋਈ ਜੀ।
ਠੀਕ ਹੈ, ਹਾਂ ਦੇਖ ਸਕਦੇ ਜੀ। ਆਹ ਦੁੱਧ ਕੱਢਿਆ ਜਿਹੜਾ ਇਹਨੇ।
ਭਾਜੀ ਮੇਰੇ ਘਰੋਂ 12 ਕਿਲੋ 13 ਕਿਲੋ ਲੀਟਰ ਮਾਰ ਕੇ ਦੁੱਧ ਕੱਢੇ ਮੇਰੇ ਘਰੋਂ।
ਅੱਛਾ,
ਠੀਕ ਹੈ ਨਾ, 12 13 ਕਿਲੋ ਲੀਟਰ ਮਾਰ ਕੇ ਦੁੱਧ 15 ਕਿਲੋ ਹੀ ਟੀਕੇ ਲੱਗੇ ਮੂੰਹ ਖੁਰ ਦੇ, ਉਹਦੇ ਨਾਲ ਕਰੀਏ
ਠੀਕ ਹੈ, ਠੀਕ ਹੈ। ਬਾਕੀ ਇਹ ਆ ਵੀ ਆਪਾਂ ਚਲੋ ਸਿਰਫ ਤੁਹਾਨੂੰ ਚਵਾ ਹੀ ਦਿਖਾਇਆ ਵਾ, ਤੇ ਬਾਕੀ ਤੁਸੀਂ ਦੋ ਟਾਈਮ ਆਪਣੀ ਚੋ ਕੇ ਖੜਨੀ ਆ, ਤੇ ਸਿਰਫ ਤੁਹਾਨੂੰ ਚਵਾ ਹੀ ਦਿਖਾਇਆ ਵਾ।
ਦੁੱਧ ਕੱਢ ਵੀ ਵੇਲੋ। ਹਾਂ,
ਤੇ ਮੁੱਲ ਫਿਰ ਇਹਦਾ?
ਮੁੱਲ ਵੀ ਜੀ ਹਾਂ ਨਹੀਂ 26,500 ਰੁਪਏ ਜੀ।
ਅੱਛਾ, 26,500 ਦਾ।
ਦੁੱਧ ਮੇਰੇ ਕੋਲ 12 ਕਿਲੋ ਚੋ ਖੜੀ, ਮੇਰੇ ਕੋਲ ਲੀਟਰ ਮਾਰ ਕੇ ਤਿੰਨ ਥਣ ਚਵਾ ਵਧੀਆ ਓਕੇ, ਜਮਾਂਦਰੂ ਤਿੱਲੜ ਜੇ, ਵੱਛੀ ਮਗਰ ਜੇ।
ਅੱਛਾ ਅੱਛਾ, ਠੀਕ ਹੈ।
ਬਾਕੀ ਦੁੱਧ 15 ਕਿਲੋ ਹੀ ਮੂੰਹ ਖੁਰ ਦਾ ਟੀਕਾ ਲੱਗਾ, ਉਹ ਨਾ ਮੇਰਾ ਵੀਰ ਕੋਲ ਲਵਾਵੇ ਜੇ ਲੈ ਵੀ ਆ ਜੇ, ਉਹ ਲਵਾਤਾ ਜੇ, ਉਹਦੇ ਨਾਲ ਕਰੀਏ।
ਅੱਛਾ, ਠੀਕ ਹੈ ਜੀ। ਇਹ ਫਿਰ ਕਰ ਜੂਗੀ ਹੈ ਨਾ?
ਦੁੱਧ ਫਿਰ ਭਾਈ ਕਰ ਮੈਂ ਤੇਲ ਦਿੱਤਾ ਰਾਤੀ ਨੂੰ, ਦੁੱਧ ਫਿਰ ਕਰ ਦੂ ਦੇ ਲਾਂਗੇ 15-16 ਕਿਲੋ।
ਅੱਛਾ, ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਨਾ ਵੇਖ ਚੱਕ ਚੈੱਕ ਪਾਸ ਕਿੰਨੇ ਦਿਨਾਂ 'ਚ ਕਰਵਾ ਲੇ ਕੋਈ?
ਤਸੱਲੀ ਕਰਕੇ। ਹਾਂਜੀ, ਤਿੰਨਾਂ ਚੌਂ ਤੱਕ ਕਰਾ ਲੈ ਭਾਈ, ਦੋਵਾਂ ਚੌਂ ਦਾ ਉਧਰੋਂ ਦੀ ਭੁਲੇਖਾ ਲੱਗ ਜੇ, ਉਹਦੀ ਗੱਲ ਨਹੀਂ ਕਰਦਾ।
ਹਾਂਜੀ,
ਛੇਵਾਂ ਤੋਂ 2-4 ਦਿਨ ਅੰਦਰ ਵੀ ਹੋ ਸਕਦੀ ਹੈ।
ਤੇ ਤਿੰਨਾਂ ਦਿਨਾਂ ਦੇ ਵਿੱਚ ਕੋਈ ਚੈੱਕ ਕਰਵਾ ਲੇ ਕਹਿੰਦੇ।
ਹਾਂ।